ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL ਲੌਂਗੋ ਦੇਵਾ। ਪਿਆਰ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਚੰਦਭਾਨ ਵਾਲੇ ਮਸਲੇ ਤੇ ਦੁਬਾਰਾ ਗੱਲ ਕਰ ਰਹੇ ਹਾਂ, ਕਿਉਂਕਿ ਅੱਜ ਫਿਰ ਦੂਜੀ ਧਿਰ ਦੇ ਵੱਲੋਂ ਫਰੀਦਕੋਟ ਪ੍ਰਸ਼ਾਸਨ ਦੇ ਉੱਤੇ ਦਬਾਅ ਪਾਇਆ ਗਿਆ ਕਿ ਉਹਨਾਂ ਦੇ ਬੱਚਿਆਂ ਤੇ ਵੀ ਕਾਰਵਾਈ ਕੀਤੀ ਜਾਵੇ, ਗਮਦੂਰ ਸਿੰਘ ਦੇ ਪਰਿਵਾਰ ਦੇ ਉੱਤੇ। ਮੈਨੂੰ ਮੈਂ ਉਦੋਂ ਵੀ ਕਿਹਾ ਸੀ, ਨਾ ਸਾਡਾ ਕੋਈ ਗਮਦੂਰ ਸਿੰਘ ਨਾਲ ਦੋਸਤੀ ਹੈ, ਨਾ ਸਾਡੀ ਕੋਈ ਬੂਟਾ ਸਿੰਘ ਔਰ ਸਰਪੰਚ ਕੁਲਦੀਪ ਸਿੰਘ ਨਾਲ ਸਾਡੀ ਦੁਸ਼ਮਣੀ ਆ। ਪਰ ਜਿਹੜੀ ਗੱਲ ਸੱਚਾਈ ਆ, ਸੱਚਾਈ ਤੋਂ ਕੋਹਾਂ ਦੂਰ ਇੱਕ ਤਰਫਾ ਗੱਲ ਜਿਹੜੀ ਕੀਤੀ ਜਾ ਰਹੀ ਆ, ਮੈਂ ਇਸ ਕਰਕੇ ਇਸ ਮੁੱਦੇ ਤੇ ਬੋਲਿਆ। ਜਦੋਂ ਸਾਡੀ ਜੱਟਾਂ ਦੀ ਧੀ ਉੱਥੇ ਰੋਈ, ਯਾਰ ਕਸੂਰ ਕੀ, ਧੀ ਤਾਂ ਸਭ ਦੀ ਸਾਂਝੀ ਹੁੰਦੀ ਆ। ਸਾਡੀ ਜਦੋਂ ਭੈਣ ਰੋਈ, ਸਾਡਾ ਇੱਕ ਬਜ਼ੁਰਗ ਰੋਇਆ, ਮੈਂ ਵੀਰੋ ਉਦੋਂ ਬੋਲਿਆ ਤੇ ਉਦੋਂ ਗਿਆ। ਹੁਣ ਵੀ ਪਰਿਵਾਰ ਦੇ ਕੋਲੋਂ ਵੱਡੀ ਪੱਧਰ ਦੇ ਉੱਤੇ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ ਇਹਨਾਂ ਜਥੇਬੰਦੀਆਂ ਵੱਲੋਂ ਵੀ ਨਹੀਂ, ਅਸੀਂ ਤਾਂ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਤੁਹਾਡਾ ਪਿੱਟ ਸਿਆਪਾ ਕਰਦੇ ਰਹਾਂਗੇ। ਔਰ ਫਰੀਦਕੋਟ ਪ੍ਰਸ਼ਾਸਨ, ਖਾਸ ਕਰਕੇ ਐਸਐਸਪੀ ਸਾਹਿਬ ਫਰੀਦਕੋਟ, ਪਤਾ ਨਹੀਂ ਕਿਉਂ ਇੰਨੇ ਦਬਾਅ ਦੇ ਵਿੱਚ ਆ ਗਏ, ਜਦੋਂ ਕਿ ਅਫਸਰਾਂ ਨੇ ਵੀ ਇਸ ਚੀਜ਼ ਦਾ ਵਿਰੋਧ ਕੀਤਾ ਸੀ। ਮੈਂ ਫਰੀਦਕੋਟ ਦਾ ਹੀ ਭਰਤੀ ਹਾਂ, ਤੀਹ ਸਾਲ ਦੇ ਕਰੀਬ ਮੈਂ ਇਸੇ ਰੇਂਜ 'ਚ ਨੌਕਰੀ ਕੀਤੀ ਹੈ। ਮੈਨੂੰ ਜਿੰਨੇ ਵੀ ਮੁਲਾਜ਼ਮ ਮਿਲੇ, ਉਹ ਐਸਐਸਪੀ ਸਾਹਿਬ ਤੁਹਾਡੀ ਕਾਰਜਸ਼ੈਲੀ ਤੋਂ ਨਿਰਾਸ਼ ਨਜ਼ਰ ਆਏ, ਕਿਉਂਕਿ ਗਿਆਰਾਂ ਬਾਰਾਂ ਮੁਲਾਜ਼ਮ ਇਹਦੇ 'ਚ ਫੱਟੜ ਹੋਏ, ਖਾਸ ਕਰਕੇ ਦੋ ਲੜਕੀਆਂ ਦਾ ਫੱਟੜ ਹੋਣਾ। ਅੱਜ ਤੱਕ ਇੰਨੇ ਧਰਨਿਆਂ ਦੇ ਵਿੱਚ, ਲੇਡੀਜ਼ ਧਰਨੇ ਦੇ ਵਿੱਚ ਲੇਡੀਆਂ ਨਾਲ ਖਿੱਚ ਧੂਹ ਤਾਂ ਲੇਡੀਆਂ ਦੀ ਆਪਸ ਵਿੱਚ ਹੋ ਜਾਂਦੀ ਆ, ਪਰ ਜੈਂਟਸ ਵੱਲੋਂ ਕੁੱਟਮਾਰ ਕਰਨਾ, ਫਿਰ ਵੀਡੀਓ ਸਾਹਮਣੇ ਆ ਗਈਆਂ ਤੇ ਤੁਹਾਡੇ ਵੱਲੋਂ ਇੰਨੇ ਦਬਾਅ 'ਚ ਆ ਕੇ ਦੋਸ਼ੀਆਂ ਨੂੰ ਰਿਲੀਜ਼ ਕਰਨਾ, ਸਾਨੂੰ ਸਮਝ ਨਹੀਂ ਆਈ ਵੀ ਇੰਨੇ ਪ੍ਰੈਸ਼ਰ 'ਚ ਤੁਸੀਂ ਕਿਵੇਂ ਆਏ। ਫਿਰ ਇਨਸਾਫ ਕਿੱਥੇ ਗਿਆ? ਸ਼ਰੀਫ ਆਦਮੀ ਕਿੱਥੇ ਜਾਊਗਾ? ਹੁਣ ਦੋਸਤੋ, ਸੱਚਾਈ ਕੀ ਸੀ, ਅਸੀਂ ਕਿਉਂ ਵੇਖੋ, ਮੈਂ ਇਹ ਇਹ ਜਿਹੜਾ ਤੁਹਾਨੂੰ ਪਤਾ ਜਿਹੜਾ ਇਹ ਮਸਲਾ ਖੜਾ ਕੀਤਾ ਗਿਆ ਜੱਟ ਵਰਸਸ ਦਲਿਤ, ਇਹ ਬਣਾਇਆ ਗਿਆ ਇੱਕ ਨਾਲੀ ਦੇ ਮਸਲੇ ਤੋਂ। ਹੁਣ ਇਹਨਾਂ ਦੀਆਂ ਹੀ ਇੱਕ ਧਿਰ ਆ ਜਿਹੜੀ ਸਾਨੂੰ ਵੀਡੀਓ ਭੇਜ ਰਹੀ ਆ, ਉਹ ਹੁਣ ਕੁਝ ਤੁਸੀਂ ਵੀਡੀਓ ਪਹਿਲਾਂ ਦੇਖ ਲਿਓ। ਹੁਣ ਇਹਦੇ 'ਚ ਤੁਸੀਂ ਅੰਦਾਜ਼ਾ ਲਾ ਲਿਓ ਵੀ ਗਲਤ ਕੌਣ ਹੈ। ਅਗਰ ਇਹ ਬੰਦੇ ਉਸ ਦਿਨ ਗਮਦੂਰ ਸਿੰਘ ਦੇ ਘਰੇ ਚਲੇ ਜਾਂਦੇ, ਅਗਰ ਪੁਲਿਸ ਉਹਦੇ ਬਾਰ ਦੇ ਵਿੱਚ ਨਾ ਇਕੱਠੀ ਹੁੰਦੀ ਤੇ ਜੇ ਉਹ ਨਾ ਫਾਇਰ ਕਰਦਾ, ਪੰਜ ਪੁਲਿਸ ਮੁਲਾਜ਼ਮ ਘੱਟੋ ਘੱਟ ਮਰਨੇ ਸੀ, ਦੋ ਕੁੜੀਆਂ, ਤਿੰਨ ਮੁਲਾਜ਼ਮ ਜਿਹੜੇ ਇਹਨਾਂ ਦੇ ਘੇਰੇ 'ਚ ਆ ਚੁੱਕੇ ਸੀ। ਤੇ ਪਰਿਵਾਰ ਦੀਆਂ ਘਰੇ ਔਰਤਾਂ ਸਨ। ਗਮਦੂਰ ਸਿੰਘ ਦੀ ਸੀਸੀਟੀਵੀ ਫੁਟੇਜ ਵੀ ਆ ਗਈ ਟਿੱਬੀ ਸਾਹਿਬ ਦੀ ਵੀ ਉਸ ਦਿਨ ਉਹ ਪਿੰਡ ਹੀ ਹੈ ਨਹੀਂ। ਯਾਰ ਇੰਨਾ ਧੱਕਾ, ਹੁਣ ਉਹਦੇ ਪਰਿਵਾਰ ਦੀਆਂ ਔਰਤਾਂ ਦੇ ਪ੍ਰਤੀ ਮਾੜੇ ਅਪਸ਼ਬਦ, ਇੱਕ ਕੋਈ ਅਗਿਆਨੀ, ਮੈਂ ਨਾਂ ਨਹੀਂ ਇਹ ਜਿਹਾ ਇਨਸਾਨ ਦਾ ਲੈਣਾ ਚਾਹੁੰਦਾ ਯਾਰ, ਉਹ ਉਹ ਸੁਰਖੀ ਬਿੰਦੀ ਸਾਡੀਆਂ ਜੱਟਾਂ ਦੀਆਂ ਧੀਆਂ ਦੀ ਪਰਖ ਰਿਹਾ। ਤੇ ਮੈਂ ਤੈਨੂੰ ਭਾਈ ਕਹਿੰਦਾ, ਜੇ ਤੇਰੇ ਘਰੇ ਵੀ ਧੀਆਂ ਭੈਣਾਂ ਹੋਣਗੀਆਂ, ਜੇ ਤੁਹਾਡੇ ਘਰੇ ਔਰਤਾਂ ਮੂੰਹ ਤੇ ਗੂੰ ਮਲਦੀਆਂ, ਗੰਦ ਮਲਦੀਆਂ, ਫਿਰ ਸਾਡੀਆਂ ਧੀਆਂ ਦੀ ਸੁਰਖੀ ਬਿੰਦੀ ਪਰਖ ਲਓ।
ਜੇ ਤੁਹਾਡੇ ਘਰੇ ਵੀ ਇਹ ਲਾਉਂਦੀਆਂ, ਫਿਰ ਬਕਵਾਸ ਕਰਨਾ ਬੰਦ ਕਰੋ। ਇਹਨਾਂ ਨੂੰ ਹੁਣ ਮੈਂ ਅਸੀਂ ਭੇਜਾਂਗੇ ਨੋਟਿਸ ਇਹਨਾਂ ਨੂੰ। ਅਸੀਂ ਪਹਿਲਾਂ ਚਾਹੁੰਦੇ ਨਹੀਂ ਸੀ ਵੀ ਇਸ ਗੱਲ ਨੂੰ ਵਧਾਇਆ ਜਾਵੇ, ਇਹਨੂੰ ਟਿਕਾਇਆ। ਅਸੀਂ ਤਾਂ ਕਹਿੰਦੇ ਸੀ ਅਜੇ ਵੀ ਹਾਥੀ ਬੰਨੀ ਜਾਂਦੇ, ਭਾਈ ਪਿੰਡ ਦਾ ਮਸਲਾ, ਇਹਨੂੰ ਟਿਕਾਓ। ਉਹ ਧਿਰ ਹਜੇ ਵੀ ਨਹੀਂ ਹਟ ਰਹੀ ਔਰ ਗਾਣੇ ਲਾ ਲਾ ਕੇ ਸਾਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਇੱਕ ਧਿਰ ਨੂੰ। ਹੁਣ ਆਹ ਕੁਛ ਵੀਡੀਓ ਦੇਖੋ ਦੋਸਤੋ, ਹੁਣ ਤੁਸੀਂ ਇਹਦੇ ਚੋਂ ਅੰਦਾਜ਼ਾ ਲਾਇਓ ਵੀ ਗਲਤ ਕੌਣ ਆ ਤੇ ਸਹੀ ਕੌਣ ਹੈ। ਆਹ ਦੇਖਿਓ, ਇਹ ਜਦੋਂ ਬਜ਼ੁਰਗ ਰੋਇਆ ਤੇ ਸਾਡੀ ਭੈਣ ਰੋਈ।
ਧੀਆਂ ਵਿਆਹੁਣੀਆਂ, ਦੱਸੋ ਅਸੀਂ ਕਿੱਧਰ ਜਾਈਏ? ਮੈਂ ਪੰਜਾਬ ਦੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਕਰਦਾ ਵੀ ਹੱਥ ਬੰਨ੍ਹ ਕੇ ਬੇਨਤੀ, ਸਾਡੇ ਨਾਲ ਜੋ ਸਾਡੇ ਘਰੇ ਅੱਗ ਲਾਤੀ ਇਹਨਾਂ ਨੇ, ਸਾਨੂੰ ਬਚਾ ਲਓ। ਅੱਠ ਦਿਨ ਹੋ ਗਏ ਸਾਡਾ ਘਰ ਬੰਦ ਪਿਆ, ਕੋਈ ਕੁਛ ਲੁੱਟ ਕੇ ਲੈ ਜੇ। ਸਾਡੇ ਪਸ਼ੂ ਭੁੱਖੇ ਤਿਹਾਏ ਮਰ ਗਏ, ਸਾਡੇ ਬੱਚੇ ਸਕੂਲ ਨਹੀਂ ਜਾ ਰਹੇ, ਸਾਡੇ ਬਜ਼ੁਰਗਾਂ ਨੂੰ ਕੋਈ ਦਵਾਈ ਨਹੀਂ ਦਵਾਉਂਦਾ, ਸਾਡਾ ਕੋਈ ਪਤਾ ਲੈਣ ਨਹੀਂ ਆਉਂਦਾ। ਮੁੰਡਾ ਆਇਆ, ਉਹ ਮੈਨੂੰ ਨਹੀਂ ਲੱਗਦਾ ਇਸ ਪਿੰਡ ਦਾ ਸੀ, ਉਹ ਕੋਈ ਬਾਹਰੀ ਸੀਗਾ। ਉਹਦੇ ਹੱਥ ਦੇ ਵਿੱਚ ਉਹ ਟਕੂਆ ਸੀਗਾ, ਉਹ ਸੜਕ ਤੇ ਮਾਰ ਕੇ ਕਹਿੰਦਾ, ਡਿਪਟੀ ਸਾਹਿਬ ਪਾਸੇ ਹੋ ਜਾ, ਅਸੀਂ ਅੱਗ ਕੱਢਣੀ ਆ। ਦੋ ਵਾਰੀ ਮਾਰਿਆ, ਅਸੀਂ ਅੱਗ ਕੱਢਣੀ ਆ।
ਆ ਹੁਣ ਤੁਸੀਂ ਦੇਖ ਲਈ ਜੀ ਵੀਡੀਓ। ਇੱਥੇ ਹੁਣ ਤੁਸੀਂ ਦੱਸੋ ਵੀ ਜੇ ਇੱਕ ਧਿਰ ਨੂੰ ਬਦਨਾਮ ਕਰਨਾ।
ਨੂੰ ਤਾਂ ਮੈਂ ਕੁਛ ਨਹੀਂ ਕਹੂੰਗਾ ਭੈਣ ਨੇ ਜੋ ਵੀਡੀਓ ਚਲਾਈਆਂ ਨੇ, ਬਸ ਧੰਨਵਾਦ ਆ ਉਹਦਾ।
ਆ ਆ ਹੁਣ ਆ ਵੀ ਦੇਖ ਲਓ।
ਇਹੀ ਕਹਿ ਸਕਦੇ ਕਿ ਨੈਰੇਟਿਵ ਮਾਹੌਲ ਹੈ ਜਿਹੜਾ ਉਹਨੇ ਸਿਰਜਣ ਦੀ ਬਹੁਤ ਕੋਸ਼ਿਸ਼ ਕੀਤੀ ਹੈ, ਉਹ ਸਿਰਜ ਰਹੀ ਹੈ ਇਸ ਟਾਈਮ ਵੀ। ਉਹ ਖਬਰ ਕਿਉਂ ਨਹੀਂ ਚਲਾਈ ਕਿ ਜਦੋਂ ਸਫਰ ਟੈਲੀਵਿਜ਼ਨ ਨੂੰ ਕੁੱਟਿਆ ਸਫਰ?
ਉਹਨੂੰ ਦਫ਼ਤਰ ਭੇਜ ਆ, ਸ਼ਾਟ ਮਾਰ ਕੇ ਦਫ਼ਤਰ ਵੀਡੀਓ ਭੇਜ ਦੇ। ਚਲਾ ਇਹਨਾਂ ਦਾ ਕੱਢ ਜੱਟਾਂ ਦਾ ਜਲੂਸ ਭੈਣ ਦੇ ਯਾਰ। ਸਾਰਾ ਲੇਟ ਹੋ ਗਿਆ। ਮਾਰ ਕੇ ਮੈਂ ਇਹੋ ਜਿਹੇ ਜੱਟਾਂ ਨੂੰ, ਇਹੋ ਜਿਹੇ ਸ਼ਰਮ ਲੱਖ ਲੋਕਾਂ ਨੂੰ ਕਹੂੰਗਾ, ਇਹ ਤੁਸੀਂ ਮੀਡੀਆ ਤੇ ਡਾਂਗਾਂ ਨਹੀਂ ਮਾਰੀਆਂ, ਇਹ ਕੈਮਰੇ ਤੇ।
ਇਹ ਜੱਟਾਂ ਨੂੰ, ਸ਼ਰਮ ਲੱਥ ਲੋਕਾਂ ਨੂੰ, ਔਰ ਇਹਨਾਂ ਦਾ ਕੱਢੋ ਜਲੂਸ।
ਨੂੰ ਤਾਂ ਮੈਂ ਕੁਛ ਨਹੀਂ ਕਹੂੰਗਾ ਕਿ ਵੀ
ਅਗਾਂਹ ਤੁਸੀਂ ਸੁਣ ਲਿਆ। ਹੁਣ ਯਾਰ ਕਿੰਨੇ ਕੁ ਜਲੀਲ ਤੁਸੀਂ ਜੱਟੋ ਹੋਣਾ।
ਨੂੰ ਤਾਂ ਮੈਂ ਕੁਛ ਨਹੀਂ ਕਹੂੰਗਾ ਕਿ ਵੀ ਭੈਣ ਨੇ ਜੋ ਵੀਡੀਓ ਚਲਾਈਆਂ ਨੇ, ਬਸ ਧੰਨਵਾਦ ਆ ਉਹਦਾ ਇਹੀ।
ਹੁਣ ਇਹ ਗਮਦੂਰ ਦਾ ਨਾਂ ਲਿਆ ਜਾਂ ਕਿਸੇ ਦਾ ਲਿਆ ਜਾਂ ਜੱਟ ਜੱਟਾਂ ਨੂੰ, ਯਾਰ ਅਸੀਂ ਕੋਈ ਬਗੈਰ ਤੇ ਥੋੜ੍ਹੀ ਆ। ਸਾਡਾ ਤਾਂ ਪੰਜ ਹਜ਼ਾਰ ਸਾਲ ਪੁਰਾਣਾ ਇਤਿਹਾਸ ਹੈ, ਸਾਡੇ ਪੁਰਖਿਆਂ ਨੇ ਸਾਡਾ ਇਤਿਹਾਸ ਸਿਰਜਿਆ, ਅਸੀਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣੇ। ਆਹ ਆਹ ਚੀਜ਼ਾਂ ਪਤਾ ਨਹੀਂ ਨਾ ਮੀਡੀਆ ਨੂੰ ਦਿਸੀਆਂ ਤੇ ਨਾ ਇਹਨਾਂ ਲੋਕਾਂ ਨੂੰ ਦਿਸੀਆਂ।
ਇਹ ਕਹਿੰਦੇ ਇਹ ਕਹਿੰਦੇ ਨੇ ਫੱਟੇ ਬਈ।
ਆਹ ਦੇਖੋ,
ਗਲਾਰੀਆਂ ਸੀਗੀਆਂ ਉਹਨਾਂ ਨਾਲ ਇਹ ਬਾਹਰ ਲੱਗਿਆ ਕਰਕੇ ਇਹਨਾਂ ਦੇ ਘਰੇ ਨਿੱਕੇ ਨਿੱਕੇ ਜਵਾਕ ਸੀ। ਅੱਛਾ, ਜਿਹੜੇ ਤੁਸੀਂ ਇਹ ਬਈ ਜਿਹੜੇ ਗਮਦੂਰ ਬਾਈ ਦੇ ਅ, ਸਗੇ ਸੰਬੰਧੀ ਹੈ, ਉਹਨਾਂ ਦੇ ਚਾਚੇ ਤਾਏ ਦੇ ਮੁੰਡੇ ਆ, ਉਹ ਆਪਦਾ ਜਿਹੜਾ ਪੱਖ ਦੇ ਰਹੇ ਆ। ਅਸੀਂ ਆਪਣਾ ਪੱਖ ਲੈਣ ਆਏ ਆ ਤੇ ਉਹਨਾਂ ਨੇ ਦੱਸਿਆ ਵੀ ਜਿਹੜੇ ਰੋੜੇ ਮਾਰੇ ਹੋਏ ਆ ਇਹ ਦੂਜੀ ਧਿਰ ਵੱਲੋਂ ਮਾਰੇ
ਇਹ ਇਹ ਪਤਾ ਨਹੀਂ ਕਿਉਂ ਇੱਕ ਧਿਰ ਨੂੰ ਕਿਉਂ ਨਹੀਂ ਦਿਸਿਆ।
ਤੇ ਇਹਨਾਂ ਦਾ ਭੰਨ ਤੋੜ ਵੀ ਕੀਤੀ ਹੋਈ ਹੈ।
ਹੁਣ ਇਹ ਤੋਂ ਅੱਗੇ ਆ ਜਾਓ,
ਪੂਰਾ ਉਹਨੂੰ ਉਹਨਾਂ ਦੇ ਜਿਹੜੇ ਜਿਹੜੇ ਲੋਕ ਬੇਕਸੂਰ ਹੈ ਉਹਨੂੰ ਉਹਨਾਂ ਦੇ ਵੱਸ ਸਕਦੇ ਆ, ਰੋਕੋ ਕਿਸੇ ਦਾ।
ਹਾਂ, ਕੋਈ ਨਹੀਂ, ਵੱਜ ਜਾ ਵੱਜ ਜਾਣਗੇ ਨਾ ਤਾਂ ਵੱਜ ਜਾਣ।
ਨਹੀਂ ਰੋਕ।
ਫਿਰ ਬਾਅਦ ਚ ਕਹਿੰਦੇ ਜੀ ਸਾਡੇ ਨਾਲ ਪੁਲਿਸ ਨੇ ਧੱਕਾ ਕੀਤਾ, ਤੇ ਆ ਇਹਨਾਂ ਦੀ ਪਹਿਲਾਂ ਵਰਡਿੰਗ ਸੁਣ ਲਓ।
ਜੀ ਧਿਰ ਹੈ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਜਿਹੜੀ ਇਸ ਧਿਰ ਨੇ ਕਰਤੀ ਹੈ, ਜਿਹੜੇ ਹਾਲਾਤ ਮੌਕੇ ਤੇ ਬਣੇ ਹੋਏ।
ਵੇਖਿਆ, ਪਰ ਮੈਂ ਸੁਣ ਲਓ, ਸੁਣ ਲਓ,
ਗੱਲ ਉਹਨਾਂ ਨੇ ਇਹਨਾਂ ਨੇ ਕੀਤੀ ਐਸੀ ਕੋਟੇ ਨੇ ਆਹੀ ਗੱਲ ਕੀਤੀ ਹੁੰਦੀ, ਹੁਣ ਤੁਸੀਂ ਲੰਮੇ ਪਾਇਆ ਹੁੰਦਾ।
ਸਰਦਾਰ ਸਾਹਿਬ ਖੁਦ ਐਸੀ ਕੋਟੇ ਨਾਲ ਸੰਬੰਧਤ ਹੈ, ਖੁਦ ਐਸੀ ਕੋਟੇ ਨਾਲ ਸੰਬੰਧਤ ਹੈ, ਮੈਂ ਖੁਦ ਐਸੀ ਕੋਟੇ ਨਾਲ ਸੰਬੰਧਤ ਹਾਂ।
ਤੁਸੀਂ ਤੁਸੀਂ ਇਹ
ਇਹ ਹਜੇ ਕਿਵੇਂ ਕਹਿੰਦੇ ਵੀ ਇਹ ਲੜਾਈ ਜਿਹੜੀ ਹੈ ਜੱਟ ਵਰਸੇ ਦਲਿਤ ਨਹੀਂ ਬਣਾਈ ਜਾ ਰਹੀ ਆ। ਹੁਣ ਅਗਲੀ ਆ ਇਹ ਪੁਲਿਸ ਅਫਸਰ ਖੁਦ ਕਹਿ ਰਹੇ ਆ ਵੀ ਰੋਕੋ ਰੋਕੋ, ਇਹ ਉਹਦੇ ਘਰ ਨੂੰ ਪੈਣਗੇ। ਆ ਸੁਣ ਲਓ।
ਅੱਗੇ ਵੱਲ ਵਧਦੇ ਆ ਰਹੇ ਆ, ਲਗਾਤਾਰ ਅੱਗੇ ਵੱਲ ਵਧਦੇ ਆ ਰਹੇ ਆ। ਘਰ ਨੂੰ ਪੈਣਗੇ, ਘਰ ਨੂੰ ਪੈਣਗੇ, ਇਹ ਉਹਨਾਂ ਦੇ ਘਰ ਨੂੰ ਪੈਣਗੇ। ਤਾਂ ਤਸਵੀਰਾਂ ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਭੀੜ ਅੱਗੇ ਵੱਲ ਨੂੰ ਵੱਧਦੀ ਡਲਿਆਂ ਦੇ ਨਾਲ।
ਇਹ ਪੱਤਰਕਾਰ ਵੀਰ ਦੀ ਵੀ ਪਤਾ ਨਹੀਂ ਮੇਰੀ ਇਹਦੀ ਕੀ ਮਜਬੂਰੀ ਬਣ ਗਈ। ਪਹਿਲੇ ਦਿਨ ਇਹਨੇ ਸਾਰਾ ਕੁਝ ਆਪਣੇ ਅੱਖੀਂ ਦੇਖਿਆ, ਪਰ ਅਗਲੇ ਦਿਨਾਂ ਦੇ ਵਿੱਚ ਇਹ ਵੀ ਇੱਕ ਤਰਫਾ ਹੀ ਚੱਲ ਪਿਆ। ਇਹਨੇ ਆਹ ਚੀਜ਼ਾਂ ਪਤਾ ਨਹੀਂ ਇਹ ਕਿਉਂ ਲੁਕੋ ਗਿਆ। ਇਹ ਚੀਜ਼ਾਂ ਸਾਨੂੰ ਹੁਣ ਉਹਨਾਂ ਉਹਨਾਂ ਉਹ ਲੋਕ ਸਾਨੂੰ ਭੇਜ ਰਹੇ ਆ ਇਹ ਵੀਡੀਓ ਸਾਨੂੰ। ਹੁਣ ਦੋਸਤੋ ਤੁਸੀਂ ਦੱਸ ਦਿਓ ਯਾਰ, ਸੱਚਾ ਕੌਣ ਆ ਤੇ ਝੂਠਾ ਕੌਣ ਆ। ਯਾਰ ਰੱਬ ਨੂੰ ਜਾਨ ਦੇਣੀ ਆ, ਇੰਨੀ ਇੰਨਾ ਤਾਂ ਨਾ ਤੁਸੀਂ ਜਲੀਲ ਹੋਵੋ ਯਾਰ ਕਿ ਅਸੀਂ ਇੱਕ ਪਰਿਵਾਰ ਨੂੰ ਜਾਂ ਇੱਕ ਪਿੰਡ ਦੇ ਕੁਝ ਲੋਕਾਂ ਨੂੰ ਅਸੀਂ ਯਾਰ ਕੰਨੀ ਤੇ ਛੱਡ ਕੇ ਸਾਰਾ ਸਮਾਜ ਅੱਖਾਂ ਮੀਚ ਕੇ ਬੈਠ ਜਾਈਏ। ਮੈਂ ਬਾਈ ਜੀ ਤਾਂ ਸਾਥ ਦਿੱਤਾ ਜਦੋਂ ਬਜ਼ੁਰਗ ਰੋਇਆ, ਸਾਡੀ ਉਹ ਜੱਟਾਂ ਦੀ ਧੀ ਰੋਈ। ਅਗਰ ਇਹ ਲੋਕ ਉਹਨਾਂ ਦੇ ਘਰੇ ਚਲੇ ਜਾਂਦੇ, ਇਹ ਕੀ ਹਸ਼ਰ ਕਰਦੇ ਤੁਸੀਂ ਅੰਦਾਜ਼ਾ ਲਾ ਲਓ। ਜਿਹੜੀਆਂ ਕੁਝ ਹੋਰ ਵੀਡੀਓ ਆ, ਮੈਂ ਕਹਿੰਦਾ ਵੀ ਮੈਂ ਇੰਨਾ ਚਿਰ ਪੁਲਿਸ ਦੀ ਨੌਕਰੀ ਕੀਤੀ ਆ, ਇਹੋ ਜਿਹੀਆਂ ਚੀਜ਼ਾਂ ਅਸੀਂ ਵੀ ਕਦੇ ਜ਼ਿੰਦਗੀ 'ਚ ਨਹੀਂ ਸੀ ਇਸ ਤਰ੍ਹਾਂ ਦੇਖਿਆ ਜਿਵੇਂ ਹੁਣ ਰੀਲਾਂ ਪਾ ਪਾ ਕੇ ਆ ਜਲੀਲ ਕੀਤਾ ਜਾ ਰਿਹਾ।
ਉਹ ਜਿੱਥੇ ਪੈਰ ਧਰਦੀ ਸਿਰਾ ਜਾ ਕੇ ਲਾ ਦੀਏ, ਜੇ ਤਿੰਨ ਪੰਜ ਕਰੇ ਤੇਰੀ ਵਾਂਗਰਾਂ ਵਿਛਾ ਦੀਏ, ਨੀ ਉਂਗਲਾਂ ਦੇ ਪੋਟਿਆਂ ਤੇ ਖੁੰਡਾਂ ਨੂੰ ਨਚਾ ਦੀਏ, ਜੇ ਆਈ ਉੱਤੇ ਆ ਜੀਏ ਤੇ ਪੋਸਟਾਂ ਮੁਕਾ ਦੀਏ, ਬਣਾ ਦੀਏ ਨੀ ਮਿਰਜ਼ਾਪੁਰ ਤੇਰੇ ਸ਼ਹਿਰ ਨੂੰ, ਉਹ ਚੰਗੀ ਤਰ੍ਹਾਂ ਜਾਣਦੇ ਆ ਬਿੱਲੋ ਸਾਡੇ ਵੈਰ ਨੂੰ ਨੀ।
ਹੁਣ ਤੁਸੀਂ ਦੇਖ ਲਓ ਵੀ ਧੱਕਾ ਕਿਹਦੇ ਨਾਲ ਤੁਹਾਨੂੰ ਹੋਇਆ ਲੱਗਦਾ। ਤੇ ਮੈਂ ਤਾਂ ਐਸਐਸਪੀ ਸਾਹਿਬ ਨੂੰ ਹਜੇ ਵੀ ਬੇਨਤੀ ਕਰਦਾ ਵੀ ਆਹ ਵੀਡੀਓ ਹੁਣ ਬਾਹਰ ਆ ਗਈਆਂ, ਇਹ ਕੱਲ੍ਹ ਨੂੰ ਹਾਈ ਕੋਰਟ ਜਾਣੀਆਂ। ਜਿਹੜੇ ਆਹ ਬੰਦੇ ਇਹਨਾਂ ਦੀ ਦੁਬਾਰਾ ਗ੍ਰਿਫਤਾਰੀ ਪਾਓ, ਨਹੀਂ ਵਰਨਾ ਜਿਹੜਾ ਹੈਗਾ ਮਾਹੌਲ ਪੰਜਾਬ ਦਾ ਖਰਾਬ ਨਾ ਕਰੋ। ਜੇ ਤੁਸੀਂ ਹਜੇ ਵੀ ਉਹ ਪਰਿਵਾਰਾਂ ਨਾਲ ਧੱਕਾ ਹੋਰ ਕਰੋਗੇ ਤੇ ਫੇਰ ਸ਼ਾਇਦ ਆ ਵੀ ਚੁੱਪ ਬੈਠਣਾ ਠੀਕ ਸਾਡੇ ਵਾਸਤੇ।
ਲੈ ਕੇ ਅਸਲਾ ਲਾਇਸੈਂਸੀ ਰਹੇ ਤੀਵੀਆਂ ਡਰਾਉਂਦੇ ਸਾਲੇ ਕੋਰਟ ਤੇ ਕਚਹਿਰੀ ਦਾ ਸਟੇਟਸ ਜਾਂ ਪਾਉਂਦੇ ਬੋਝ ਰੱਖੇ ਦਾ ਕੀ ਫਾਇਦਾ ਜੇ ਚਲਾਇਆ ਨੀ ਕਿਸੇ ਤੇ ਤੋਰ ਚੱਕਿਆਂ ਵਾਲੀ ਤੇ ਬਦਮਾਸ਼ੀਆਂ ਸਿਖਾਉਂਦੇ। ਪਰਚਾ ਵੀ ਕਾਹਦਾ ਘਰ ਦੱਬਣ ਦਾ ਪਿਆ, ਅਸੀਂ ਬੰਦਾ ਦੱਬ ਕੱਢਦੇ ਨੀ ਭਾਵਨਾ ਕਰੋ ਅੱਧੀ ਉਮਰ ਲੰਘਾ ਲਈ ਤੇਰੇ ਵਰਗੇ ਹੀ।
ਹੁਣ ਜਿਹੜੇ ਲੋਕ ਸਾਨੂੰ ਜੱਟਾਂ ਨੂੰ ਬਦਨਾਮ ਕਰਦੇ ਆ ਨਾ, ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਆਪਣਾ ਇਤਿਹਾਸ ਦੱਸ ਦਿਆਂ। ਅਸੀਂ ਕੋਈ ਇੱਥੇ ਦੋ ਚਾਰ ਸੌ ਸਾਲ ਪੁਰਾਣਾ ਸਾਡਾ ਇਤਿਹਾਸ ਨਹੀਂ ਗਾ, ਪੰਜ ਹਜ਼ਾਰ ਸਾਲ ਪੁਰਾਣਾ ਸਾਡਾ ਜੱਟਾਂ ਦਾ ਇਤਿਹਾਸ ਆ। ਜੱਟ ਇੱਕ ਉਹ ਨਸਲ ਹੈ ਜਿਹੜੀ ਦੁਨੀਆ ਦੀ ਸਭ ਤੋਂ ਸੋਹਣੀ ਅਤੇ ਸਭ ਤੋਂ ਦਲੇਰ ਔਰ ਸਭ ਤੋਂ ਲੜਾਕੂ ਨਸਲ ਮੰਨੀ ਗਈ ਆ।
ਭਾਰਤ ਦੇ ਉੱਤੇ ਸੋਲਾਂ ਹਮਲੇ ਮਹਿਮੂਦ ਗਜ਼ਨਵੀ ਨੇ ਕੀਤੇ। ਜਿਹੜਾ ਸੋਲ੍ਹਵਾਂ ਹਮਲਾ ਸੀ ਉਹ ਨਰੋਲ ਜੱਟਾਂ ਦੇ ਉੱਪਰ ਸੀ, ਤੇ ਕਿਵੇਂ ਸਾਡੇ ਵੱਡ ਵਡੇਰਿਆਂ ਨੇ ਉਹਦੇ ਦੰਦ ਖੱਟੇ ਕੀਤੇ, ਕਿਵੇਂ ਸਾਨੂੰ ਆ ਅਣਖ ਦੇ ਤਾਜ ਜਿਹੜੇ ਬਖਸ਼ ਕੇ ਸਾਡੇ ਵਡੇਰੇ ਗਏ ਆ। ਉਹਨਾਂ ਦੇ ਵਾਰਸੋ, ਆਪਣੀ ਹੋਂਦ ਨੂੰ ਬਚਾਓ, ਆਪਣੀ ਨਸਲ ਨੂੰ ਬਚਾਓ। ਆ ਫਸਲਾਂ ਵਾਲਿਆਂ ਦਾ ਖਹਿੜਾ ਛੱਡੋ, ਫਸਲ ਕੀ ਕਰਨੀ ਹੈ ਜੇ ਤੁਹਾਡੀ ਨਸਲ ਹੀ ਨਾ ਰਹੀ। ਇਸ ਸਾਰੇ ਮੈਟਰ ਦੇ ਉੱਤੇ ਕਿਸਾਨ ਯੂਨੀਅਨਾਂ ਦਾ ਇੱਕ ਤਰਫਾ, ਮੈਂ ਕਹਿੰਦਾ ਬੋਲੀਆਂ ਹੀ ਨਹੀਂ। ਤੁਸੀਂ ਕਿਸਾਨਾਂ, ਕਿਸਾਨ ਬਹੁਤਾਤ ਜੱਟ ਨੇ, ਜੱਟਾਂ ਤੋਂ ਫੰਡ ਲੈਂਦੇ ਹੋ ਪਿੰਡਾਂ 'ਚ, ਤੁਸੀਂ ਭੋਰਾ ਵੀ ਨਾਲ ਨਹੀਂ ਉਹਨਾਂ ਖੜੇ ਸਾਡੇ ਨਾਲ, ਕਿਤੇ ਵੀ ਨਹੀਂ ਖੜੇ ਤੁਸੀਂ, ਉਲਟਾ ਤੁਸੀਂ ਦੂਜੀ ਧਿਰ ਨੂੰ ਸ਼ਹਿ ਦਿੱਤੀ। ਕੁਛ ਹੋਰ ਜਿਹੜੇ ਆ ਅਖੌਤੀ ਸਮਾਜ ਸੇਵੀ ਗੁੰਡੇ ਲੁਟੇਰੇ ਉੱਠ ਕੇ ਜਿਹੜੇ ਅੱਜ ਲੀਡਰ ਬਣਨ ਤੁਰੇ ਵੇ ਆ, ਇਹ ਜਾ ਕੇ ਆਪਦੀਆਂ ਨਿੱਜੀ ਕਿਹੜਾਂ ਕੱਢਣ ਦੇ ਮਾਰੇ ਉੱਥੇ ਸ਼ਹਿ ਦੇ ਰਹੇ ਉਹਨਾਂ ਲੋਕਾਂ ਨੂੰ। ਪਰ ਇਹ ਅੱਜ ਦੀ ਸਾਡੇ ਨਾਲ ਕੋਈ ਖੇਡ ਨਹੀਂ ਖੇਡੀ ਜਾ ਰਹੀ। ਸਾਨੂੰ ਚਾਲੀ ਮੁਕਤਿਆਂ ਦੇ ਬਦਾਵੇ ਕਹਿ ਕਹਿ ਕੇ ਸਾਨੂੰ ਬਦਨਾਮ ਕੀਤਾ ਗਿਆ। ਉਹ ਮੈਂ ਇਤਿਹਾਸ ਹੁਣ ਪੜ੍ਹਨਾ ਸ਼ੁਰੂ ਕੀਤਾ, ਉਹ ਘਟਨਾ ਹੀ ਨਹੀਂ ਅਨੰਦਪੁਰ ਸਾਹਿਬ 'ਚ ਵਾਪਰੀ। ਅੱਠ ਮਹੀਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਰਿਹਾ, ਚਿੜੀ ਨਹੀਂ ਫਰਕਣ ਦਿੱਤੀ ਉਹਨਾਂ ਨੇ, ਤੇ ਚਾਲੀ ਬੰਦਿਆਂ ਦਾ ਉੱਥੋਂ ਨਿਕਲਣਾ ਤੁਸੀਂ ਅੰਦਾਜ਼ਾ ਲਾ ਲਓ ਵੀ ਕੋਈ ਨਿਕਲ ਸਕਦਾ ਸੀ। ਉਹ ਤਾਂ ਜਦੋਂ ਪਤਾ ਲੱਗਿਆ ਵੀ ਗੁਰੂ ਸਾਡਾ ਮੁਸੀਬਤ 'ਚ ਹੈ, ਤੇ ਜਾ ਕੇ ਆਪਦੀ ਸਿਰ ਧੜ ਦੀ ਲਾ ਕੇ ਉਹ ਉਹ ਸਾਨੂੰ ਮਾਣ ਮੱਤੇ ਇਤਿਹਾਸ ਦੀ ਲਾਈਨ ਦੇ ਵਿੱਚ ਖੜੇ ਕਰ ਗਏ। ਮਾਈ ਭਾਗ ਕੌਰ ਤੇ ਸਾਨੂੰ ਮਾਣ ਹੈ ਕਿ ਸਾਡੇ ਉਹ ਜੱਟਾਂ ਦੀ ਜੱਟ ਹੁਣ ਇਹ ਕਹਿੰਦੇ ਸਿੱਖੀ ਧਰਮ ਤੇ ਕਬਜ਼ਾ, ਨੜਿਨਵੇਂ ਪਰਸੈਂਟ ਜੱਟਾਂ ਦੀਆਂ ਕੁਰਬਾਨੀਆਂ ਇਸ ਧਰਮ ਦੀ ਖਾਤਰ, ਸਿੱਖੀ ਨੂੰ ਬਚਾਉਣ ਦੀ ਖਾਤਰ। ਵੱਡੇ ਘੱਲੂਘਾਰੇ ਦਾ ਇਤਿਹਾਸ ਪੜ੍ਹ ਲਿਓ, ਸਾਡੇ ਵੱਡ ਵਡੇਰੇ ਕਿੱਥੇ ਖੜੇ ਆ, ਤੁਹਾਡੇ ਵੱਡ ਵਡੇਰੇ ਮੁਗਲਾਂ ਨਾਲ ਖੜੇ ਸੀ। ਜੇ ਇਤਿਹਾਸ ਫਰੋਲਣ ਲੱਗ ਪਏ ਰਹਿਣਾ ਕੱਖ ਨਹੀਂ। ਠੀਕ ਆ, ਅਸੀਂ ਸਤਿਕਾਰ ਕਰਦੇ ਹਰ ਇੱਕ ਦਾ, ਤੁਸੀਂ ਸਾਡੇ ਹੀ ਭਰਾ ਹੋ, ਤੁਸੀਂ ਸਾਡੀ ਕਿਸੇ ਨੀਤੀ ਦੇ ਤਹਿਤ ਸਾਡੇ ਨਾਲ ਜ਼ਹਿਰ ਘੋਲਣ ਦਾ ਕੰਮ ਕਰ ਰਹੇ ਹੋ। ਅੱਜ ਫੇਰ ਉੱਥੇ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਵੀ ਜਾਂ ਸਾਨੂੰ ਪੈਸੇ ਦਿਓ, ਜਥੇਬੰਦੀਆਂ ਨੂੰ, ਪੱਤਰਕਾਰਾਂ ਨੂੰ ਭੇਜਿਆ ਜਾ ਰਿਹਾ, ਤੇ ਨਹੀਂ ਅਸੀਂ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਟੈਂਟ ਚਕਾਨਾ ਪਾਈ ਰੱਖਣਾ। ਹੁਣ ਉਹਨਾਂ ਦੀਆਂ ਔਰਤਾਂ ਦੇ ਉੱਤੇ, ਬੱਚਿਆਂ ਦੇ ਉੱਤੇ ਮੁਕੱਦਮੇ ਕਰਾਉਣ ਨੂੰ ਐਸਐਸਪੀ ਫਰੀਦਕੋਟ ਤੇ ਦਬਾਅ ਪਾਇਆ ਜਾ ਰਿਹਾ, ਪਰ ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਤਾਂ ਮੈਡਮ ਤੁਹਾਡੀ ਖਾਤਰ ਲੜ ਰਹੇ ਹਾਂ, ਤੁਹਾਡੀ ਪੁਲਿਸ ਦੀ ਖਾਤਰ ਲੜ ਰਹੇ ਹਾਂ ਵੀ ਪੁਲਿਸ ਦੇ ਨਾਲ ਜੋ ਕੁਛ ਉੱਥੇ ਨੰਗਾ ਨਾਚ ਨੱਚਿਆ ਗਿਆ, ਤੁਹਾਡੇ ਮੁਲਾਜ਼ਮ ਕਹਿ ਰਹੇ ਆ, ਮੈਂ ਨਹੀਂ ਕਹਿ ਰਿਹਾ, ਅਫਸਰ ਕਹਿ ਰਹੇ ਆ। ਅਗਰ ਉਹ ਮੁੰਡਾ ਉਸ ਦਿਨ ਹਵਾਈ ਫਾਇਰ ਨਾ ਕਰਦਾ, ਪੰਜ ਮੁਲਾਜ਼ਮ ਮਰਨੇ ਹੀ ਮਰਨੇ ਸੀ ਉੱਥੇ, ਜਿਹੜਾ ਉਸ ਪਰਿਵਾਰ ਨਾਲ ਹੁੰਦਾ। ਉਹ ਗਾਂਹ ਸੀ ਬਾਹਰੋਂ ਬੰਦੇ ਨਸ਼ੇੜੀ ਸੱਦੇ ਗਏ, ਤੁਸੀਂ ਡੋਪ ਕਿਉਂ ਨਾ ਕਰਾਇਆ ਜਦੋਂ ਇਹਨਾਂ ਦੀ ਗ੍ਰਿਫਤਾਰੀ ਕੀਤੀ ਆ? ਜਿਹੜੇ ਚੰਦ ਭਾਨ ਤੋਂ ਬਾਹਰ ਦੇ ਬੰਦੇ ਸੱਦੇ ਗਏ, ਕੀ ਇਹ ਫਿਰ ਕੀ ਆ ਜਿਹੜੇ ਅੱਗ ਕੱਢਣ ਵਾਲੀ ਵੀਡੀਓ ਤੁਸੀਂ ਦੇਖ ਲਈ ਆ, ਇੱਕ ਉਹ ਜਿਹੜਾ ਆਪਦੇ ਆਪ ਨੂੰ ਪੱਤਰਕਾਰ ਦੱਸਦਾ ਉਹ ਕੀ ਬੋਲੀ ਬੋਲ ਰਿਹਾ। ਯਾਰ ਅਸੀਂ ਐਡੇ ਹੀ ਬੇਗੈਰਤੇ ਹੋ ਗਏ ਹਾਂ, ਬੇਅਣਖੇ ਹੋ ਗਏ ਹਾਂ। ਤੁਹਾਡੇ ਵੱਡ ਵਡੇਰਿਆਂ ਨੇ ਕਿੰਨਾ ਕਿੰਨਾ ਦੇ ਮੁਕਾਬਲੇ ਕੀਤੇ ਆ, ਸੁਣ ਲਓ ਮੈਥੋਂ।
ਸਭ ਤੋਂ ਜਿਹੜੇ ਜ਼ਾਲਮ ਕਿਸਮ ਦੇ ਜਿਨ੍ਹਾਂ ਨੇ ਹਮਲੇ ਹਿੰਦੁਸਤਾਨ ਤੇ ਕੀਤੇ, ਉਹਨਾਂ 'ਚ ਕੌਣ ਸੀ? ਸਿਕੰਦਰ ਮਹਾਨ। ਸਿਕੰਦਰ ਮਹਾਨ, ਲੌਂਗ ਤਮੂਰ, ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ, ਮਹਿਮੂਦ ਗਜ਼ਨਵੀ, ਮਹਿਮੂਦ ਮੁਹੰਮਦ ਗੌਰੀ, ਇਹਨਾਂ ਦੇ ਦੰਦ ਖੱਟੇ ਕੀਤੇ ਤੁਹਾਡੇ ਵੱਡ ਵਡੇਰਿਆਂ ਨੇ, ਜਿਹੜੇ ਭੇਡਾਂ ਦੀ ਤਰ੍ਹਾਂ ਹਿੰਦੂ ਹਿੰਦੁਸਤਾਨ ਦੇ ਵਿੱਚ ਅੱਗੇ ਲਾ ਕੇ ਤੁਰੇ ਆ ਰਹੇ ਸੀ। ਜੇ ਰੋਕੇ ਆ ਕੇ ਤੁਹਾਡੇ ਵੱਡ ਵਡੇਰਿਆਂ ਨੇ ਰੋਕੇ, ਜੱਟਾਂ ਨੇ ਰੋਕੇ। ਜੱਟ ਕੋਈ ਇੱਥੋਂ ਪੈਦਾ ਨਹੀਂ ਹੋ ਗਏ ਕਿ ਇਸ ਧਰਤੀ ਦੇ ਪੈਦਾਵਾਰ ਸੀ ਇਹਨਾਂ ਦੀ। ਪੰਜ ਹਜ਼ਾਰ ਸਾਲ ਪੁਰਾਣਾ ਇਤਿਹਾਸ ਹੈ। ਡੈਨਮਾਰਕ ਦੇ ਵਿੱਚ ਅੱਜ ਵੀ ਇੱਕ ਜਗ੍ਹਾ ਜਿਹਨੂੰ ਜੱਟ ਲੈਂਡ ਕਿਹਾ ਜਾਂਦਾ। ਪਿੱਛੇ ਜੇ ਇੱਕ ਜੈਨੇਟਿਕ ਸਰਚ ਹੋਈ ਆ, ਜਿਹੜੀ ਉਹਨਾਂ ਨੇ ਰਿਸਰਚ ਕੀਤੀ ਹੈ, ਜਿਹਦੇ ਵਿੱਚ ਉਸ ਖੋਜ ਦੇ ਵਿੱਚ ਭਾਰਤ, ਪਾਕਿਸਤਾਨ, ਇਰਾਨੀ, ਕਰੋਸ਼ੀਆ, ਜਰਮਨੀ, ਯੂਕਰੇਨ ਦੀ ਜਿੰਨੀ ਵੀ ਜੱਟ ਨਸਲ ਹੈ, ਸਾਰੀ ਦਾ ਡੀ ਐਨ ਏ ਇੱਕੋ ਹੀ ਆ ਸਾਡਾ, ਕਿਉਂਕਿ ਜਿਵੇਂ ਜਿਵੇਂ ਖਿੱਤਿਆਂ ਦੇ ਵਿੱਚ ਆਬਾਦ ਹੁੰਦੇ ਗਏ, ਉਸੇ ਤਰ੍ਹਾਂ ਇਹਨਾਂ ਨੇ ਧਰਮ ਗ੍ਰਹਿਣ ਉਸੇ ਖਿੱਤੇ ਦਾ ਕਰਦੇ ਗਏ। ਦਰਾਵੜੀਆਂ ਨੂੰ ਇਹ ਤੋਂ ਹਿੰਦੁਸਤਾਨ ਚੋਂ ਖਦੇੜ ਕੇ ਸਾਡੇ ਜਿਹੜੇ ਆਰੀਅਨ ਲੋਕ ਸੀ, ਅਸੀਂ ਸਾਡੇ ਵੱਡ ਵਡੇਰੇ ਜੱਟ ਜਿਹੜੇ ਸੀ, ਉਹਨਾਂ ਨੇ ਇਹਨਾਂ ਨੂੰ ਖਦੇੜ ਕੇ ਸਿੰਧ ਤੇ ਉੱਤਰੀ ਭਾਰਤ ਦੇ ਖਿੱਤੇ ਨੂੰ ਵਸਾਇਆ ਔਰ ਕਾਮਯਾਬ ਕੀਤਾ। ਇੰਨੇ ਦਿਮਾਗੀ ਲੋਕ ਸਨ, ਦਰਿਆਵਾਂ ਦੇ ਨੇੜੇ ਨੇੜੇ ਵਸੋਂ ਸ਼ੁਰੂ ਕੀਤੀ ਤੇ ਅੱਜ ਦੁਨੀਆ ਦੀ ਸਭ ਤੋਂ ਖੁਸ਼ਹਾਲ ਔਰ ਤਰੱਕੀਯਾਬ ਕੌਮ ਔਰ ਦਲੇਰ ਕੌਮ ਜੇ ਹੈ ਤਾਂ ਕੋਈ ਉਹ ਜੱਟ ਨੇ। ਸਾਨੂੰ ਸਾਡੀ ਨਸਲ ਤੇ ਮਾਣ ਹੈ। ਤੇ ਇਸੇ ਤਰ੍ਹਾਂ ਰੋਮ ਦੇ ਗੌਂਠ ਜਿਹੜੀ ਬੋਲੀ ਬਦਲ ਜਾਂਦੀ ਹੈ ਤੇ ਡੈਨਮਾਰਕ ਦੀ ਜੱਟ ਲੈਂਡ ਤੋਂ ਉੱਠੇ ਹੋਏ ਸਾਡੇ ਜਿਹੜੇ ਵੱਡ ਵਡੇਰੇ ਸਨ, ਅੱਜ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਉਹਨਾਂ ਨੇ ਟਰਕੀ ਤੇ ਡੈਨਮਾਰਕ ਤੇ ਟਰਕੀ ਤੇ ਆਪਣਾ ਪਹਿਲਾ ਰਾਜ ਸਥਾਪਿਤ ਕੀਤਾ। ਉੱਥੋਂ ਫਿਰ ਅੱਗੇ ਵਧਦੇ ਵਧਦੇ ਜਿਵੇਂ ਗਾਂਹ ਦੀ ਗਾਂਹ ਤੁਰੇ ਗਏ, ਜਿਵੇਂ ਇੱਕ ਬਲਖ ਤੇ ਬੁਖਾਰਾ, ਇੱਕ ਕਹਾਵਤ ਆਉਂਦੀ ਆ ਵੀ ਬਲਖ ਬੁਖਾਰੇ ਦਾ ਵੀ ਜੋ ਜੋ ਸੁੱਖ ਛੱਜੂ ਦੇ ਚਵਾਰੇ ਉਹ ਬਲਖ ਨਾ ਬੁਖਾਰੇ। ਬਲਖ ਦਾ ਜਿਹੜਾ ਇਲਾਕਾ ਸੀ ਉਹ ਅਫਗਾਨਿਸਤਾਨ ਦੇ ਵਿੱਚ ਸੀ, ਬੁਖਾਰ ਬੁਖਾਰਾ ਜਿਹੜਾ ਇਲਾਕਾ ਉਹ ਰਸ਼ੀਆ ਦੇ ਵਿੱਚ ਯੂਕਰੇਨ ਦੇ ਨੇੜੇ ਤੇੜੇ ਪੈਂਦਾ। ਉਹ ਉੱਥੇ ਸਾਡਾ ਜਿਹੜਾ ਰਾਜ ਭਾਗ ਸਥਾਪਿਤ ਜੱਟਾਂ ਨੇ ਉਦੋਂ ਅੱਗੇ ਕੀਤਾ। ਉਦੋਂ ਅੱਗੇ ਤੁਰਦੇ ਤੁਰਦੇ ਉੱਤਰੀ ਭਾਰਤ ਤੱਕ ਇਸੇ ਤਰ੍ਹਾਂ ਤੁਰੇ ਆਏ ਸਾਡੇ ਵੱਡ ਵਡੇਰੇ। ਸਾਡੀਆਂ ਜੜ੍ਹਾਂ ਬਹੁਤ ਪੁਰਾਣੀਆਂ ਲੱਗੀਆਂ ਹੋਈਆਂ। ਇਹ ਸਾਨੂੰ ਮੁੜ ਕੇ ਚਮਕੌਰ ਦੀ ਗੜ੍ਹੀ ਨਾਲ ਸਾਨੂੰ ਜੋੜ ਕੇ ਬਦਨਾਮ ਕਰਨ ਦੀ ਕੋਸ਼ਿਸ਼, ਖਾਸ ਕਰਕੇ ਮਾਲਵੇ ਦੇ ਜੱਟਾਂ ਨੂੰ, ਜਦੋਂ ਕਿ ਸਾਡਾ ਗੁਰੂ ਸਾਹਿਬ ਦੇ ਨਾਲ ਨੱਬੇ ਪਰਸੈਂਟ ਕੁਰਬਾਨੀਆਂ ਕਰਨ ਵਾਲੇ ਸਾਡੇ ਜੱਟ ਭਾਈਚਾਰੇ ਨਾਲ ਸੰਬੰਧਿਤ ਲੋਕ ਸਨ। ਅੱਜ ਤੱਕ ਜਿੱਥੇ ਵੀ ਕਿਤੇ ਪੰਜਾਬ ਦੇ ਨਾਲ ਧੱਕਾ ਹੋਇਆ, ਭਾਰਤ ਦੇ ਜਦੋਂ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ, ਉਹਦੇ ਵਿੱਚ ਵੀ ਸਾਡੇ ਜਿਹੜੇ ਜੱਟਾਂ ਦਾ ਇਤਿਹਾਸ ਸੁਨਹਿਰੀ ਅੱਖਰਾਂ 'ਚ ਲਿਖਿਆ ਹੋਇਆ। ਮੈਂ ਜੱਟਾਂ ਦੇ ਪੁੱਤਰਾਂ ਨੂੰ ਕਹਿੰਦਾ, ਤੁਸੀਂ ਕਿਉਂ ਨਹੀਂ ਪੜ੍ਹਦੇ ਆਪਣਾ ਇਤਿਹਾਸ? ਜੇ ਅਸੀਂ ਯਹੂਦੀ ਕੌਮ ਦੀ ਗੱਲ ਕਰਦੇ ਹਾਂ, ਯਹੂਦੀ ਕੌਮ ਤੋਂ ਬਾਅਦ ਜੇ ਕੋਈ ਬਰਾਬਰ ਦੀ ਕੌਮ ਆ ਤੇ ਉਹ ਜੱਟ ਨਹੀਂ।
ਮੈਂ ਕਹਿੰਦਾ ਮੈਂ ਇੱਕ ਅਗਲੀ ਨਸਲ ਨੂੰ ਵੀ ਅਸੀਂ ਸੰਭਾਲ ਲਈਏ ਨਾ, ਅਗਲੀ ਨਸਲ ਨੂੰ ਸੰਭਾਲ ਕੇ ਸਾਡੀ ਤਕਦੀਰ ਤੇ ਤਸਵੀਰ ਸਾਡੀ ਕੌਮ ਦੀਆਂ ਦੋਨੇ ਬਦਲ ਜਾਣਗੀਆਂ। ਆਓ ਮੇਰੇ ਵੀਰੋ, ਜਿੰਨੇ ਵੀ ਜੱਟ ਮੇਰੇ ਐਨ ਆਰ ਆਈ ਵੀਰ ਬੈਠੇ ਆ, ਆ ਜਿਨ੍ਹਾਂ ਨੇ ਤੁਹਾਡੀ ਹੁਣ ਪਿੱਠ 'ਚ ਛੁਰੇ ਮਾਰੇ ਆ ਨਾ, ਹੁਣ ਜਿਵੇਂ ਉਗਰਾਹਾਂ ਜਥੇਬੰਦੀ ਨੇ ਇੱਕ ਨਰੋਲ ਜੱਟਾਂ ਦੇ ਖਿਲਾਫ ਬਿਆਨ ਦਿੱਤਾ, ਮਜ਼ਦੂਰ, ਇਹ ਕਹਿੰਦੇ ਉਹਨਾਂ ਨੇ ਕਿਹਾ ਮਜ਼ਦੂਰ ਸ਼ਬਦ ਹੈ। ਉਹ ਕਿਉਂ ਕਿਹਾ? ਕਿਉਂਕਿ ਪੰਧੇਰ ਦੀ ਜਥੇਬੰਦੀ ਦੇ ਵਿੱਚ ਮਜ਼ਦੂਰ ਸ਼ਬਦ ਲੱਗਦਾ। ਉਹਨਾਂ ਦੀ ਆਪਣੀ ਜਿਹੜੀ ਹੈਗੀ ਆ ਕੇਡਰ ਜਿਹੜਾ ਬਚਾਉਣ ਦੀ ਖਾਤਰ ਇਹੋ ਜਿਹੀਆਂ ਚਾਲਾਂ ਇਹ ਲੋਕ ਚੱਲਦੇ ਆ। ਇਹਨਾਂ ਨੂੰ ਵੀ ਪਹਿਚਾਨਣ ਦੀ ਲੋੜ ਹੈ। ਜੇ ਤੁਹਾਡੇ ਭਾਈਚਾਰੇ ਨਾਲ ਕੋਈ ਨਹੀਂ ਖੜਦਾ, ਤੁਹਾਡੀ ਨਸਲ ਦੇ ਨਾਲ ਨਹੀਂ ਇਹ ਲੋਕ ਖੜਦੇ, ਉਹ ਸਾਡੇ ਕੁਛ ਨਹੀਂ ਲੱਗਦੇ, ਇਹ ਸਮਝ ਲਿਆ ਕਰੋ। ਤੇ ਮੈਂ ਦੁਬਾਰਾ ਐਸ ਐਸ ਪੀ ਸਾਹਿਬ ਫਰੀਦਕੋਟ ਤੇ ਡੀ ਜੀ ਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਇਹ ਵੀਡੀਓ ਦੇਖੋ, ਜਿਹੜੇ ਵੀਡੀਓ ਦੇ ਵਿੱਚ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰੋ, ਨਹੀਂ ਫਿਰ ਆਉਣ ਵਾਲਾ ਜਿਹੜਾ ਸੰਘਰਸ਼ ਅਸੀਂ ਵੀ ਤੇਜ਼ ਕਰਾਂਗੇ। ਅਸੀਂ ਤਾਂ ਤੁਹਾਡੀ ਲੜਾਈ ਲੜ ਰਹੇ ਹਾਂ, ਪੁਲਿਸ ਤੇ ਜਿਹੜਾ ਹੋਇਆ, ਪੁਲਿਸ ਦੇ ਨਾਲ ਹੋਈ ਜ਼ਿਆਦਤੀ, ਜਿਹੜਾ ਧੱਕਾ ਹੋਇਆ, ਉਹ ਲੜਾਈ ਲੜ ਰਹੇ ਹਾਂ। ਜਿਵੇਂ ਅੱਜ ਹੁਣ ਜਿਹੜਾ ਮੈਂ ਅਗਲੀ ਵੀਡੀਓ ਕਰਾਂਗੇ, ਚੁਰੰਜਾ ਦੇ ਕਰੀਬ ਜਿਹੜੇ ਛੋਟੇ ਮੁਲਾਜ਼ਮ ਡਿਸਮਿਸ ਕੀਤੇ, ਕੀ ਗੱਲ ਉਹੀ ਕਰਪਸ਼ਨ ਕਰਦੇ ਆ? ਇੱਕ ਸਿਪਾਹੀ ਤੋਂ ਲੈ ਕੇ ਇੱਕ ਥਾਣੇਦਾਰ ਤੱਕ ਹੀ ਕਰਪਟ ਆ, ਜਿਹੜੇ ਉਹਦੇ ਉੱਤੇ ਹੈਗੇ ਆ ਉਹ ਸਾਰੇ ਇਮਾਨਦਾਰ ਬੈਠੇ ਆ। ਡੀਜੀਪੀ ਸਾਹਿਬ, ਫਿਰ ਜੇ ਮੈਂ ਤੁਹਾਨੂੰ ਦੇਣ ਦੇ ਕੇ ਜਾਣਾ ਰਿਕਾਰਡ, ਫਿਰ ਕਰੋ, ਫਿਰ ਆਪਦੇ ਅਫਸਰਾਂ ਨੂੰ ਨਾ ਬਚਾਓ। ਅਗਲੀ ਵੀਡੀਓ ਮੈਂ ਇਸੇ ਤੇ ਕਰੂੰਗਾ, ਮੁਲਾਜ਼ਮਾਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰੂੰਗਾ। ਜਿਨ੍ਹਾਂ ਨਾਲ ਜ਼ਿਆਦਤੀ ਹੁੰਦੀ, ਸਾਡਾ ਆਪਦੇ ਆਪਦੇ ਭਾਈਚਾਰੇ ਨਾਲ ਖੜਨ ਦਾ ਸਾਡਾ ਫਰਜ਼ ਹੈ। ਇੱਕ ਫਾਜ਼ਿਲਕਾ ਤੋਂ ਆਇਆ ਉਦਣ, ਉਹ ਪਰਸੋਂ ਦਾ ਉਹ ਲੱਗਾ ਪਿਆ, ਉਹ ਭਾਈ ਤੂੰ ਆਪਦੇ ਭਾਈਚਾਰੇ ਨਾਲ ਖੜ, ਤੂੰ ਦੋਗਲੀਆਂ ਜਿਹੀਆਂ ਗੱਲਾਂ ਨਾ ਕਰ ਵੀ ਵੀਹ ਕੁ ਪਰਸੈਂਟ ਤੂੰ ਸਾਡੇ ਪੱਖ ਦੀ ਗੱਲ ਕਰਦਾ, ਅੱਸੀ ਕੁ ਪਰਸੈਂਟ ਤੂੰ ਉੱਧਰਲੇ ਪੱਖ ਦੀ ਗੱਲ ਕਰਦਾ। ਤੂੰ ਆਪਦੇ ਭਾਈਚਾਰੇ ਨਾਲ ਖੜ, ਤੈਨੂੰ ਮਾਣ ਹੋਣਾ ਚਾਹੀਦਾ ਆਪਦੇ ਭਾਈਚਾਰੇ ਤੇ। ਅਸੀਂ ਆਪਣੇ ਭਾਈਚਾਰੇ ਨਾਲ ਖੜੇ ਹਾਂ, ਸਾਨੂੰ ਆਪਣੇ ਭਾਈਚਾਰੇ ਤੇ ਮਾਣ ਹੈ। ਤੁਸੀਂ ਸਾਨੂੰ ਮਿਹਣੇ ਦਿੰਦੇ ਵੀ ਅਸੀਂ ਕਿਸਾਨੀ ਧਰਨੇ 'ਚ ਗਏ, ਅਸੀਂ ਤਾਂ ਧਰਨਿਆਂ ਦੇ ਹੱਕ 'ਚ ਹੀ ਨਹੀਂ, ਅਸੀਂ ਤਾਂ ਅਣਖੀ ਲੋਕ ਹੈ। ਹੁਣ ਜਿਹੜਾ ਆ ਜਿਹੜੇ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਕਿਸਾਨੀ ਦਾ ਜਿਹੜਾ ਕਿਸਾਨਾਂ ਇਹਨਾਂ ਦੀਆਂ ਯੂਨੀਅਨਾਂ ਦੇ ਜਿਹੜੇ ਝੰਡੇ ਝੂਲੇ ਆ, ਉਹ ਅਗਲੀ ਵੀਡੀਓ 'ਚ ਕਰਾਂਗੇ, ਕਿਉਂਕਿ ਵੀਡੀਓ ਫਿਰ ਲੰਬੀ ਹੋ ਜਾਂਦੀ ਹੈ। ਇੱਕ ਕਿਸਾਨ ਯੂਨੀਅਨ ਦੇ ਪ੍ਰਧਾਨ ਤੇ ਧਰਮਕੋਟ ਟਰੈਵਲ ਏਜੰਟੀ ਦਾ ਪਰਚਾ ਹੋਇਆ। ਆ ਆ ਆ ਲੋਕ ਨੇ ਇਹ ਇਹ ਇਸ ਆੜ ਦੇ ਵਿੱਚ ਆਹ ਧੰਦੇ ਕਰਦੇ ਆ। ਇੱਕ ਕਿਸਾਨ ਆਗੂ ਦੀ ਨੀਲੀ ਫਿਲਮ ਮੇਰੇ ਕੋਲੇ ਪਹੁੰਚ ਗਈ ਆ, ਪਰ ਮੈਂ ਰਿਲੀਜ਼ ਨਹੀਂ ਕਰੂੰਗਾ, ਤੁਹਾਨੂੰ ਕੁਛ ਕੁਛ ਦਿਖਾ ਦੂੰਗਾ ਵੀ ਆਹ ਇਹਨਾਂ ਦੀਆਂ ਕਰਤੂਤਾਂ। ਇਹ ਬਦਨਾਮ ਸਾਨੂੰ ਕਿਵੇਂ ਕਰਦੇ ਆ। ਪਰਸੋਂ ਜਦੋਂ ਮੈਂ ਇੱਥੇ ਫਰੀਦਕੋਟ ਚੱਲਿਆ ਤੇ ਇੱਥੇ ਸਤਾਰਾਂ ਲੱਖ ਦੀ ਉਹਦੇ ਥੱਲੇ ਗੱਡੀ, ਉਹ ਝੰਡਾ ਕੱਢ ਕੇ ਇੱਕ ਟੋਲ ਦੇ ਪੰਜਾਹ ਸੱਠ ਰੁਪਈਏ ਦੇਣ ਦਾ ਮਾਰਾ, ਕਦੇ ਉਹ ਝੰਡਾ ਦਿਖਾਵੇ, ਕਦੇ ਉਹਨਾਂ ਨਾਲ ਬਹਿਸਣ ਲੱਗਿਆ। ਉਹ ਯਾਰ ਲਾਹਣਤੀਓ, ਕਿਉਂ ਤੁਸੀਂ ਜੱਟਾਂ ਦੀ ਬਦਨਾਮੀ ਕਰਾ ਰਹੇ ਹੋ? ਸਤਾਰਾਂ, ਮੈਂ ਇਹਨੂੰ ਪੁੱਛਿਆ ਮੈਂ ਤੇਰੀ ਇਹ ਗੱਡੀ ਕਿੰਨੇ ਦੀ, ਕਹਿੰਦਾ ਸਤਾਰਾਂ ਲੱਖ ਦੀ। ਤੇ ਮੈਂ ਕਿਹਾ ਸੱਠ ਰੁਪਈਏ ਦੇ ਟੋਲ ਪਿੱਛੇ ਲੜੀ ਜਾਂਦਾ ਯਾਰ ਤੂੰ, ਨਾਲ ਤੇਰੇ ਲੇਡੀਜ਼ ਬੈਠੀਆਂ ਤੁਹਾਡੇ ਕਰਦੀਆਂ। ਉਹਨੂੰ ਕਦੇ ਝੰਡਾ ਕੱਢ ਕੇ ਕਿਸਾਨੀ ਦਾ ਦਿਖਾ ਦੇਵੇ, ਕਦੇ ਕੁਛ ਕਰੇ। ਆ ਆਹ ਨਾਲ ਇਹਨਾਂ ਲੋਕਾਂ ਨੇ ਸਾਨੂੰ ਬਦਨਾਮ ਕੀਤਾ।
ਸਾਡਾ ਇਤਿਹਾਸ ਆ ਜਿਹੜਾ ਗੈਰਤ ਅਤੇ ਅਣਖ ਦਾ ਭਰਿਆ ਹੋਇਆ ਇਤਿਹਾਸ ਹੈ। ਸਾਡੇ ਕਿਸੇ ਵੱਡ ਵਡੇਰੇ ਦਾ ਸਾਡਾ ਇਤਿਹਾਸ ਚੱਕ ਲਓ, ਕਦੇ ਕਿਸੇ ਨੇ ਧਰਨੇ ਲਾ ਕੇ ਆ ਭੀਖ ਨਹੀਂ ਮੰਗੀ ਸਰਕਾਰਾਂ ਕੋਲੋਂ, ਹੱਕ ਲੈਣੇ ਆਉਂਦੇ ਸੀ ਉਹਨਾਂ ਨੂੰ ਆਪਦੇ। ਇਹਨਾਂ ਨੇ ਸਾਨੂੰ ਮੰਗਤੇ ਬਣਾਤਾ। ਖਹਿੜਾ ਛੱਡੋ ਇਹਨਾਂ ਲੋਕਾਂ ਦਾ। ਜੱਟ ਭਾਈਚਾਰਾ ਇੱਕ ਥਾਂ ਤੇ ਇਕੱਠਾ ਹੋਵੇ, ਜਿੱਥੇ ਵੀ ਤੁਹਾਡੇ ਬੰਦੇ ਨਾਲ ਧੱਕਾ ਹੁੰਦਾ ਯਾਰ ਉੱਥੇ ਦੇ ਨਾਲ ਖੜੋ, ਨਹੀਂ ਤੁਹਾਡੇ ਨਾਲ ਤੁਹਾਡੇ ਨਾਲ ਹਾਲਾਤ ਇਦੋਂ ਅੱਗੇ ਬਹੁਤ ਮਾੜੇ ਹੋਣਗੇ। ਮੈਂ ਇਹੀ ਪਿੱਟਦਾ ਰਹਿੰਦਾ। ਮੈਂ ਕਿਉਂ ਚੰਦਭਾਨ ਦੇ ਲੋਕਾਂ ਦਾ ਖੜਾ, ਆਪਦੇ ਭਾਈਚਾਰੇ ਨਾਲ ਖੜਾ? ਤੁਹਾਨੂੰ ਵੀਡੀਓ ਦਿਖਾਤੀਆਂ, ਕਿਸੇ ਚੈਨਲ ਤੇ ਮੈਨੂੰ ਇਹ ਵੀਡੀਓ ਦਿਖਾ ਦਿਓ ਕਿਸੇ ਨੇ ਚਲਾਈਆਂ ਤੇ ਕਿਸੇ ਨੇ ਸੱਚ ਜਾਣਨ ਦੀ ਕੋਸ਼ਿਸ਼ ਕੀਤੀ ਹੋਵੇ। ਹਾਂ, ਜੇ ਮੈਂ ਗਲਤ ਕਿਹਾ ਮੈਨੂੰ ਬੇਸ਼ੱਕ ਜੋ ਮਰਜ਼ੀ ਬੋਲੋ ਕਮੈਂਟਾਂ 'ਚ। ਮੈਂ ਜਿਉਣਾ ਵੀ ਜੱਟਾਂ ਲਈ ਤੇ ਮਰਨਾ ਵੀ ਜੱਟਾਂ ਲਈ ਤੇ ਲੜਨਾ ਵੀ ਜੱਟਾਂ ਲਈ, ਚਾਹੇ ਉਹ ਸਾਡੇ ਪ੍ਰਸ਼ਾਸਨ 'ਚ ਬੈਠੇ ਵੀਰ ਹੈ, ਚਾਹੇ ਉਹ ਸਾਡੇ ਖੇਤੀਬਾੜੀ ਕਰਦੇ ਵੀਰ ਹੈ, ਚਾਹੇ ਉਹ ਸਾਡੇ ਵਪਾਰੀ ਵੀਰ ਹੈ, ਜਿਹੜੇ ਸਾਡੀ ਬਰਾਦਰੀ ਨਾਲ ਸੰਬੰਧਿਤ ਆ, ਮੈਂ ਤਾਂ ਉਹਨਾਂ ਲਈ ਮਰਨਾ, ਉਹਨਾਂ ਲਈ ਜਿਉਣਾ, ਉਹਨਾਂ ਲਈ ਲੜਨਾ, ਇਹੀ ਮੇਰਾ ਮਿਸ਼ਨ ਹੈ। ਦਿਓ ਆਗਿਆ, ਅਗਲੀ ਵੀਡੀਓ ਛੇਤੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।